ਠੀਕ ਹੈ, ਇਸ ਕਰਕੇ ਪਾਤਸ਼ਾਹ ਜੀ ਕਿਰਪਾ ਕਰਨ ਇਸ ਤਰ੍ਹਾਂ ਦੇ ਨਾਲ ਜੋ ਪੂਜਾ ਗੁਰੂ ਦੀ ਕਰਨੀ ਉਹ ਇਸ ਤਰ੍ਹਾਂ ਹੋਵੇ, ਤੇ ਜਿਸ ਦਿਨ ਇਸ ਤਰ੍ਹਾਂ ਦੀ ਹੋਣੀ ਸ਼ੁਰੂ ਹੋ ਜਾਊਗੀ, ਸੁੱਧ ਮਨ ਦੇ ਨਾਲ ਤੁਸੀਂ ਆਪ ਦੀ ਬਾਣੀ ਪੜ੍ਹੋਗੇ, ਨਾਮ ਜਪੋਗੇ, ਸਿਮਰਨ ਕਰੋਗੇ, ਤਾਂ ਪਾਸ ਮਹਾਰਾਜ ਜੀ ਕੀ ਕਹਿੰਦੇ ਨੇ, ਜੋ ਆਪਣਾ ਪੂਜਾ ਵਿਧ ਸਾਹਿਤ ਕਹਿਤਾ ਕੀਤੀ ਹੈ, ਤਾਂ ਕੰਚਨ ਤਨ ਹੋਏ। ਕੀ ਹੈ ਤੁਹਾਡਾ ਜਿਹੜਾ ਤਨ ਹੈ? ਇੱਕ ਆਮ ਲੋਹੇ ਤੋਂ ਗਲੇ ਸੜੇ ਤੋਂ, ਸਾਡੇ ਗਲੇ ਸੜੇ ਦਾ ਇਹ ਹੁੰਦੇ ਆ ਕਿ ਦੁਨੀਆ ਦੀਆਂ ਬਦਬੂਆਂ ਨੇ ਸਾਡੇ ਅੰਦਰ ਗਲਿਆ ਸੜਿਆ ਹੈ। ਮਨ ਜਿਹੜਾ ਹੈ, ਮਨ ਮਨੂਰ ਆ, ਲੋਹਾ ਹੈ ਬੋਲੋ, ਠੀਕ ਹੈ ਨਾ ਜੀ। ਕੰਚਨ ਤਨ ਹੋਏ ਪਰਸ਼ ਪਾਰਸ਼ ਕੋ। ਕੀ ਹੈ? ਕੰਚਨ ਤਨ ਹੋਏ ਪਰਸ਼ ਪਾਰਸ਼ ਕੋ। ਹੁਣ ਜਿਹੜਾ ਇਹ ਤਨ ਕੰਚਨ, ਇਹ ਮਨ ਕੰਚਨ ਕਦੋਂ ਹੋਏਗਾ? ਲੋਹਾ ਕਦੋਂ ਕੰਚਨ ਹੁੰਦਾ ਹੈ? ਜਦੋਂ ਉਹ ਪਾਰਸ ਨੂੰ ਸਪਰਸ਼ ਕਰਦਾ ਹੈ, ਉਹਦੇ ਨਾਲ ਰਗੜਦੇ ਹਾਂ ਅਸੀਂ। ਜਿੰਨਾ ਚਿਰ ਇਸ ਮਨ ਨੂੰ ਤੁਸੀਂ ਪੂਰਨ ਤੌਰ ਤੇ ਗੁਰੂ ਦੇ ਸ਼ਬਦ ਦਾ ਰਗੜਾ ਨਹੀਂ ਲਾਓਗੇ, ਮਤਾ ਇਹ ਸੋਨਾ ਬਣ ਜਾਵੇ ਬੋਲੋ। ਤੇ ਸੋਨਾ ਕੀ ਬਣਿਆ ਹੈ? ਇਤਨਾ ਕੁ ਸ਼ਬਦ ਨਾਲ ਇਸ ਨੂੰ ਰਗੜਾ ਲਾਇਆ, ਇਤਨਾ ਕੁ ਸਪਰਸ਼ ਕੀਤਾ ਹੈ ਸ਼ਬਦ ਦੇ ਨਾਲ, ਤੇ ਇਹ ਤਿੰਨ ਗੁਣਾਂ ਦੇ ਵਿੱਚੋਂ ਉੱਚਾ ਨਿਕਲ ਗਿਆ, ਰਜੋ ਤੇ ਤਮੋ ਤੇ ਸਤੋ ਚ। ਇਹ ਸਹਿਜ ਚੌਥੇ ਪੱਜ ਦੇ ਵਿੱਚ ਚਲ ਗਿਆ ਹੈ, ਤੇ ਚੌਥੇ ਪੱਦ ਦੇ ਵਿੱਚ ਚਲਿਆ ਗਿਆ, ਤੇ ਕੀ ਬਣ ਗਿਆ ਹੈ? ਸੋਨਾ ਬਣ ਗਿਆ ਹੈ। ਕੱਚੋ ਕੰਚਨ ਪਇਓ, ਸ਼ਬਦ ਗੁਰ ਸਰਵਣੇ ਸੁਣਿਓ, ਬਿਖ ਤੇ ਅੰਮ੍ਰਿਤ ਹੋਇਓ, ਨਾਮ ਸਤਿਗੁਰ ਮੁਖ ਭਣਿਓ, ਲੋਹ ਹੋਇਓ ਲਾਲ ਨਦਰ ਸਤਿਗੁਰ ਜਦ। ਜਿਸ ਦਿਨ ਗੁਰੂ ਖੁਸ਼ ਹੋ ਜਾਵੇਗਾ ਤੇਰੇ ਜਪਣ ਤੇ, ਤੇਰੀ ਪੂਜਾ ਤੇ, ਤੇਰੇ ਸਿਮਰਨ ਤੇ, ਤੇਰੀ ਸੇਵਾ ਤੇ, ਉਸਨੇ ਟਾਈਮ ਨਹੀਂ ਲਾਉਣਾ ਹੈ, ਇੱਕ ਨਜ਼ਰ ਤੇਰੇ ਉੱਤੇ ਕਰਨੀ ਹੈ ਤੇ ਤੈਨੂੰ ਇੱਕ ਗਲੇ ਸਲੇ ਲੋਹੇ ਤੋਂ ਤੈਨੂੰ ਸੋਨਾ, ਭਾਵ ਕਿ ਆਮ ਬੰਦੇ ਤੋਂ ਤੈਨੂੰ ਦੇਵਤਾ ਬਣਾ ਦੇਣਗੇ। ਬਲਿਹਾਰੀ ਗੁਰ ਆਪਣੇ ਦਿਹਾੜੀ ਸਦ ਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨਾ ਲਾਗੀ। ਸਮਾਂ ਨਹੀਂ ਲੱਗਣਾ ਹੈ। ਸਮਾਂ ਉਹੋ ਹੀ ਹੈ ਕਿ ਮੈਂ ਭਾ ਕਦੋਂ ਜਾਵਾਂ, ਮੈਂ ਉਹ ਜਿਹਾ ਕਦੋਂ ਹੋ ਜਾਵਾਂ। ਇੰਨਾ ਹੀ ਸਮਾਂ ਜਿਸ ਦਿਨ ਉਹਨੇ ਕੰਮ ਕਰਨਾ ਹੈ, ਉਹਨੇ ਬਸ ਕਰਤ ਨਾ ਲਾਗੀ ਵਾਰ। ਇੱਕ ਛਿਨ ਦੇ ਵਿੱਚ, ਖਿਨ ਮੈਂ ਅਵਰ ਖਿਨੇ ਮੈਂ ਅਵਰਾ। ਇੱਕ ਖਿਨ ਸੀ ਕਿ ਦੁਨੀਆ ਦੇ ਵਿੱਚ ਘੁੰਮਦਾ ਸੀ, ਇੱਕ ਖਿਨ ਚ ਨਗਰ ਕੀਤੀ ਹੈ ਤੇ ਤੈਨੂੰ ਸਾਰਾ ਉਸਨੇ ਰੂਹਾਨੀਅਤ ਦਾ ਮੰਡਲ ਘੁਮਾ ਦੇਣਾ ਹੈ।
ਇੱਕ ਖਿੰਨ ਚਾਹੀਦਾ ਹੈ। ਅਚਰਜ ਚਲਤ ਤੁਮਾਰੇ ਰੂੜੋ ਗੂੜੋ ਗਹਿਰ ਗੰਭੀਰੋ ਉੱਚੋ ਗਮ ਅਪਾਰੇ। ਇਹੋ ਜਿਹਾ ਖੇਡ ਹੈ ਸਤਿਗੁਰਾਂ ਦਾ। ਆਓ ਇਸ ਕਰਕੇ ਭਈ ਪਾਤਸ਼ਾਹ ਨੂੰ ਯਾਦ ਕਰੋ ਤੇ ਇਸ ਤਰ੍ਹਾਂ ਦੇ ਨਾਲ ਕਰੋ ਕਿ ਮਹਾਰਾਜ ਗੁਰ ਪੂਜਾ ਬਿਧ ਸਹਿਤ ਕਰਨ। ਇਸ਼ਨਾਨ ਕਰਨਾ ਹੈ ਤੇ ਸੁੱਧ ਮਨ ਤੇ ਸੁੱਧ ਇਹੀ ਹੈ ਕਿ ਸਵੇਰੇ ਮੈਂ ਕਿੱਥੇ ਜਾਣਾ ਨਹੀਂ ਜਾਣਾ ਪਤਾ ਨਹੀਂ ਉਦੋਂ ਤੱਕ ਹੈਗੇ ਜਾਂ ਨਹੀਂ ਹੈਗੇ, ਪਰ ਇੰਨਾ ਹੈ ਕਿ ਜਿੰਨਾ ਚਿਰ ਇਹ ਮਹਾਰਾਜ ਜੀ ਸਵਾਸ ਆ ਗਏ ਤੇ ਮੈਂ ਸੁੱਧ ਮਨ ਦੇ ਨਾਲ ਜਪ ਲਵਾਂ ਤੈਨੂੰ, ਬਸ ਇਹੀ ਹੈ।